ਹੱਦੋਂ ਵੱਧ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਸੁੱਤੇ ਪਏ ਪਰਿਵਾਰ ਦੀਆਂ ਅੰਮ੍ਰਿਤ ਵੇਲੇ ਹੀ ਸਾਰੀਆਂ ਖੁਸ਼ੀਆਂ ਉਜੜ ਗਈਆਂ। ਸਵੇਰ ਦਾ 3 ਵਜੇ ਦਾ ਸਮਾਂ, ਜਦੋਂ ਸਾਰਾ ਪਰਿਵਾਰ ਸੁੱਤਾ ਪਿਆ ਸੀ। ਇਸ ਮੌਕੇ ਤੇ ਹੀ ਪਤਾ ਲੱਗਦਾ ਹੈ ਕਿ ਇੱਕੋ ਘਰ ਦੇ ਵਿੱਚ ਪਿਆ ਹੋਇਆ ਇੱਕ ਮਾਸੂਮ 10 ਕੁ ਮਹੀਨੇ ਦਾ ਬੱਚਾ ਆਪਣੀ ਮਾਂ ਦੇ ਨਾਲ ਸੌਂ ਰਿਹਾ ਸੀ ਅਤੇ ਨਾਲ ਹੀ ਉਸਦੇ ਪਿਓ ਵੀ ਪਿਆ ਸੀ। ਪਰ ਪਤਾ ਨਹੀਂ ਸੀ ਕਿ ਅੱਜ ਇਸ ਬੱਚੇ ਨੇ ਦੁਨੀਆ ਤੋਂ ਤੁਰ ਜਾਣਾ ਹੈ ਅਤੇ ਇਹ ਮਾਪਿਆਂ ਦੇ ਨਾਲ ਉਸਦੀ ਆਖਰੀ ਮੁਲਾਕਾਤ ਹੈ, ਆਖਰੀ ਵਾਰ ਉਹ ਆਪਣੇ ਬੱਚੇ ਨੂੰ ਇਸ ਤਰ੍ਹਾਂ ਪਿਆਰ ਕਰ ਪਾ ਰਹੇ ਨੇ। 3 ਵਜੇ ਜਵਾਕ ਨੇ ਜਦੋਂ ਚੀਕ ਮਾਰੀ ਤਾਂ ਮਾਂ ਨੇ ਭੱਜ ਕੇ ਦੇਖਿਆ ਤਾਂ ਉਸ ਦੀ ਬਾਂਹ ਦੇ ਉੱਪਰ ਸੱਪ ਲਿਪਟਿਆ ਸੀ। ਪਤਾ ਲੱਗਿਆ ਕਿ 5.5 ਤੋਂ 6 ਫੁੱਟ ਦਾ ਇਹ ਸੱਪ ਜੋ ਕਿ ਉਹਨਾਂ ਦੇ ਬੱਚੇ ਨੂੰ ਖਾ ਗਿਆ। ਇਹ ਪਿਓ ਦੇ ਬੋਲ ਨੇ ਜੋ ਕਿ ਦੱਸਦੇ ਨੇ ਕਿ ਇਹ ਸਾਰੀ ਘਟਨਾ ਉਹਨਾਂ ਦੇ ਨਾਲ ਕਿੰਜ ਵਾਪਰੀ ਹੈ। 10 ਮਹੀਨੇ ਦੇ ਮਾਸੂਮ ਪੁੱਤ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਉਹ ਦੱਸਦੇ ਨੇ ਕਿ ਅਸੀਂ ਅੰਦਰ ਵੜਦੇ ਤਾਂ ਇਸ ਨੂੰ ਨਹੀਂ ਦੇਖਿਆ ਤੇ ਨਾ ਹੀ ਸਾਨੂੰ ਪਤਾ ਲੱਗਿਆ ਕਿ ਕੀ ਦਾ ਕੀ ਬਣ ਗਿਆ। ਇਹ ਮਾਂ ਦੇ ਉੱਤੋਂ ਚੜ੍ਹ ਕੇ ਪੁੱਤ ਨੂੰ ਡੰਗ ਮਾਰ ਕੇ ਪਰਾਂ ਹੋ ਗਿਆ। ਸਾਰਾ ਪਰਿਵਾਰ ਇਕੱਠਾ ਸੁੱਤਾ ਸੀ, ਪਰ 15-20 ਮਿੰਟ ਦੇ ਵਿੱਚ ਹੀ ਜਦੋਂ ਪੁੱਤ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਗਈ ਤਾਂ ਮਾਂ-ਬਾਪ ਦੇ ਹੱਥ ਪੈਰ ਵੀ ਠੰਡੇ ਪੈ ਗਏ। 1.5 ਘੰਟੇ ਤੱਕ ਇਸ ਬੱਚੇ ਦਾ ਟਰੀਟਮੈਂਟ ਚੱਲਿਆ। ਨੇੜੇ ਦੇ ਹੀ ਹਸਪਤਾਲ ਇਸ ਜਵਾਕ ਨੂੰ ਲਿਜਾਇਆ ਗਿਆ ਸੀ। ਇਸ ਮਗਰੋਂ ਇਸ ਨੂੰ ਵੱਡੇ ਹਸਪਤਾਲ ਰੈਫਰ ਕੀਤਾ ਗਿਆ, ਪਰ ਪਿਤਾ ਦੱਸਦੇ ਨੇ ਕਿ ਰਾਹ ਦੇ ਵਿੱਚ ਹੀ ਉਹਨਾਂ ਦਾ ਫਤਿਹ ਮੁੱਕ ਚੁੱਕਿਆ ਸੀ। ਪਿਤਾ ਦਾ ਕਹਿਣਾ ਹੈ ਕਿ ਨੇੜੇ ਹੀ ਨਹਿਰ ਵੀ ਪੈਂਦੀ ਹੈ ਤੇ ਉੱਥੇ ਵੀ ਵੱਡੇ ਵੱਡੇ ਸੱਪ ਦੇਖੇ ਗਏ ਨੇ। ਘਰ ਦੇ ਨੇੜੇ ਝਾੜੀਆਂ ਵੀ ਸੀ ਅਤੇ ਇਸੇ ਕਰਕੇ ਸ਼ਾਇਦ ਪਤਾ ਨਾ ਲੱਗਿਆ ਕਿ ਇਹ ਘਰ ਦੇ ਵਿੱਚ ਕਦੋਂ ਵੜ ਗਿਆ। ਗੁਆਂਢੀਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਸਵੇਰੇ ਦੁੱਧ ਲੈਣ ਜਾਂਦੇ ਸਮੇਂ ਉਹਨਾਂ ਨੂੰ ਇਸ ਘਟਨਾ ਦਾ ਪਤਾ ਲੱਗਿਆ ਕਿ ਉਹ ਮਾਸੂਮ ਪੁੱਤ ਦੁਨੀਆ ਛੱਡ ਚੁੱਕਿਆ ਹੈ। ਰੋਂਦੀ ਹੋਈ ਮਾਂ ਆਖਦੀ ਹੈ ਕਿ ਅੰਮ੍ਰਿਤ ਵੇਲੇ ਬਾਬਿਆਂ ਨੇ ਮੇਰੀ ਜੋਤ ਬੁਝਾ ਦਿੱਤੀ। ਮੈਂ ਉਸ ਦੀ ਜੋਤ ਲਾਉਂਦੀ ਹਾਂ, ਪਰ ਉਸਨੇ ਮੇਰੀ ਜੋਤ ਬੁਝਾ ਦਿੱਤੀ। 10 ਮਹੀਨਿਆਂ ਦਾ ਫਤਿਹਵੀਰ ਇਸ ਦੁਨੀਆ ਤੋਂ ਤੁਰ ਗਿਆ। ਮਾਂ ਦਾ ਕਹਿਣਾ ਹੈ ਕਿ ਮੇਰਾ ਪੁੱਤ ਇੰਨਾ ਹੀ ਸੋਹਣਾ ਲੱਗਦਾ ਸੀ ਰੱਬ ਨੂੰ ਕਿ ਉਸਨੇ ਮਿੰਟਾਂ ਦੇ ਵਿੱਚ ਹੀ ਦੇ ਕੇ ਵਾਪਸ ਖੋਹ ਲਿਆ। ਦੱਸ ਦਈਏ ਕਿ ਉਸ ਮਾਸੂਮ ਬੱਚੇ ਦੇ ਕੰਨ ਤੇ ਦੰਦੀ ਵੱਢੀ ਗਈ ਸੀ, ਬਿਸਤਰੇ ਤੇ ਹੀ ਸੱਪ ਮੌਜੂਦ ਸੀ। ਮਾਂ ਰੋਂਦੀ ਹੋਈ ਆਪਣੇ ਜਵਾਕ ਦੀਆਂ ਫੋਟੋਆਂ ਦੇਖ-ਦੇਖ ਕੇ ਇਹੀ ਆਖਦੀ ਹੈ ਕਿ ਉਹ ਪੁੱਤ ਭਾਵੇਂ ਬੋਲਦਾ ਨਹੀਂ ਸੀ, ਪਰ ਗੱਲਾਂ ਸਾਰੀਆਂ ਕਰਦਾ ਸੀ, ਸਾਰੀਆਂ ਸਮਝਦਾ ਸੀ। ਫਤਿਹਵੀਰ ਆਪਣੀ ਮਾਂ ਨੂੰ ਫਤਿਹ ਵੀ ਬੁਲਾਉਂਦਾ ਸੀ, ਸਤਿ ਸ੍ਰੀ ਅਕਾਲ ਬੁਲਾਉਂਦਾ ਸੀ, ਪਰ ਨਹੀਂ ਪਤਾ ਸੀ ਕਿ ਮਾਂ ਦੇ ਨਾਲ ਪਏ ਜਵਾਕ ਨੂੰ ਰੱਬ ਨੇ ਇੰਜ ਖੋਹ ਲੈਣਾ।